ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਜਿਹੜੇ ਕੈਮਰਿਕ ਕਾਟਨ ਦੇ ਸੂਟ ਹੋਣਗੇ, ਪ੍ਰਿੰਟ ਤੁਸੀਂ ਨੇੜੇ ਤੋਂ ਚੈੱਕ ਕਰੋ, ਸਾਰੀਆਂ ਆਪਾਂ ਕਲੋਜ਼ ਪਿਕਚਰ ਲਈਆਂ ਇਹਨਾਂ ਦੀਆਂ, ਠੀਕ ਹੈ ਜੀ, ਤਾਂ ਜੋ ਤੁਹਾਨੂੰ ਨੇੜੇ ਤੋਂ ਪ੍ਰਿੰਟ ਦਾ ਪਤਾ ਲੱਗ ਸਕੇ ਕਿ ਕਿੱਦਾਂ ਦਾ ਪ੍ਰਿੰਟ ਹੋਏਗਾ। ਫੈਬਰਿਕ ਜਿਹੜਾ ਇਹਨਾਂ ਦਾ ਹੋਏਗਾ ਕੈਮਰਿਕ ਕਾਟਨ ਹੋਏਗੀ। ਆਲ ਓਵਰ ਸੂਟ ਰਹੇਗਾ, 5 ਮੀਟਰ ਸੂਟ ਹੋਏਗਾ। ਪ੍ਰਾਈਸ ਬਹੁਤ ਰੀਜ਼ਨੇਬਲ ਹੈ ਜੀ, ਜਸਟ 500 ਰੁਪਏ ਵਿੱਚ ਤੁਹਾਨੂੰ 5 ਮੀਟਰ ਸੂਟ ਮਿਲ ਜਾਏਗਾ, ਠੀਕ ਹੈ ਜੀ। Cambric cotton, pure cambric cotton ਹੋਏਗੀ, ਕੋਈ ਹਲਕੀ ਵਾਲੀ ਨਹੀਂ ਹੋਏਗੀ, ਵਧੀਆ ਵਾਲੀ ਕੈਮਰਿਕ ਕਾਟਨ ਦਾ ਸੂਟ ਹੋਏਗਾ, ਠੀਕ ਹੈ ਜੀ। ਨੇੜੇ ਤੋਂ ਸਾਰਿਆਂ ਦੇ ਪ੍ਰਿੰਟ ਦੀਆਂ ਫੋਟੋਜ਼ ਆਪਾਂ ਕਲਿੱਕ ਕੀਤੀਆਂ ਤਾਂ ਜੋ ਤੁਸੀਂ ਚੈੱਕ ਕਰੋ ਨੇੜੇ ਤੋਂ ਪ੍ਰਿੰਟ ਜਿਹੜੇ ਕਿੱਦਾਂ ਦੇ ਹੋਣਗੇ, ਠੀਕ ਹੈ ਜੀ। ਚੈੱਕ ਕਰੀ ਚਲੋ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਕਲਰ, ਪ੍ਰਿੰਟ, ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚਲੋ ਤੇ ਆਪਣਾ ਜਿਹੜਾ ਆਰਡਰ ਆ ਬੁੱਕ ਕਰਵਾਈ ਚੱਲੋ। ਕੋਈ ਵੀ ਸੂਟ ਛੱਡਣ ਵਾਲਾ ਨਹੀਂ, ਜਲਦੀ ਤੋਂ ਜਲਦੀ ਆਪਣਾ ਸਕਰੀਨਸ਼ਾਟ ਲਓ, ਆਰਡਰ ਆਪਣਾ ਬੁੱਕ ਕਰਵਾਓ। ਨੈਕਸਟ ਆਹ ਵਾਲੇ ਕਾਟਨ ਦੇ ਸੂਟ ਹੋਣਗੇ ਜੀ, ਇਹ ਵੀ ਆਲ ਓਵਰ ਹੋਣਗੇ, ਵਿਦਆਊਟ ਦੁਪੱਟਾ ਹੀ ਹੋਣਗੇ, ਇਹ ਵੀ 5 ਮੀਟਰ ਹੋਏਗੀ, ਠੀਕ ਹੈ, ਕੱਟ, ਠੀਕ ਹੈ ਜੀ। ਸਭ ਦਾ ਪ੍ਰਾਈਸ ਜਿਹੜਾ ਇਹਨਾਂ ਸਾਰਿਆਂ ਦਾ ਰੀਜ਼ਨੇਬਲ ਹੋਏਗਾ, ਬਟ ਪ੍ਰਾਈਸ ਸਭ ਦਾ ਡਿਫਰੈਂਟ ਰਹੇਗਾ ਜੀ। ਤੁਹਾਨੂੰ ਜਿਹੜਾ ਵੀ ਇਹਨਾਂ ਵਿੱਚੋਂ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ। ਆਲ ਓਵਰ ਪੰਜਾਬ ਜਿਹੜੀ ਆ ਸ਼ਿਪਿੰਗ ਆ ਫ੍ਰੀ ਰਹੇਗੀ ਜੀ। ਚੈੱਕ ਕਰੀ ਚਲੋ, ਇਹਨਾਂ ਵਿੱਚ ਕਾਫੀ ਪ੍ਰਿੰਟ ਦੇ ਕਲਰ ਲੈ ਕੇ ਆਏ ਆ, ਕਾਫੀ ਪ੍ਰਿੰਟ ਹੈ ਜੀ, ਤੁਸੀਂ ਆਪਣੇ ਸਿਲੈਕਟ ਕਰੀ ਚਲੋ। ਨੈਕਸਟ ਦੁਪੱਟਿਆਂ ਦੇ ਨਾਲ ਹੋਣਗੇ ਜੀ, ਨਾਲ ਦੁਪੱਟਾ ਹੋਏਗਾ ਕਾਟਨ ਦਾ, ਬਾਟਮ ਕੰਟਰਾਸਟ ਰਹੇਗੀ ਪ੍ਰਿੰਟ ਵਿੱਚ ਤੇ ਸ਼ਰਟ ਹੋਏਗੀ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ ਹੈਗੀ ਕਲੈਕਸ਼ਨ ਆਪਣੇ ਕੋਲ, ਸਭ ਦੇ ਡਿਜ਼ਾਈਨ ਡਿਫਰੈਂਟ ਹੋਣਗੇ, ਕਲਰ ਡਿਫਰੈਂਟ ਹੋਣਗੇ ਤੇ ਜਿਹੜੇ ਪ੍ਰਿੰਟ ਆ ਉਹ ਵੀ ਡਿਫਰੈਂਟ ਹੋਣਗੇ, ਠੀਕ ਹੈ ਜੀ। ਇਹਨਾਂ ਵਿੱਚੋਂ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ, ਆਰਡਰ ਜਿਹੜਾ ਬੁੱਕ ਕਰਵਾਈ ਚੱਲੋ। ਬਾਕੀ ਜੀ ਤੁਸੀਂ ਕੋਈ ਵੀ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰਕੇ ਕੋਈ ਵੀ ਤੁਸੀਂ ਸੂਟ ਰਿਲੇਟਡ ਇਨਫੋਰਮੇਸ਼ਨ ਲੈ ਸਕਦੇ ਹੋ ਜੀ। ਇਹਨਾਂ ਵਿੱਚ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ ਆਪਣੇ ਕੋਲ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ। ਕਾਫੀ ਕਲਰ ਕਲੈਕਸ਼ਨ ਲੈ ਕੇ ਆਏ ਆ, ਚੈੱਕ ਕਰੀ ਚੱਲੋ, ਕਾਫੀ ਡਿਜ਼ਾਈਨ ਲੈ ਕੇ ਆਏ ਆ, ਕਾਫੀ ਜਿਹੜੇ ਪ੍ਰਿੰਟ 'ਚ ਲੈ ਕੇ ਆਏ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਹ ਵਾਲੇ ਜਿਹੜੇ ਔਰਗੈਂਜ਼ਾ ਦੇ ਵਿੱਚ ਹੋਣਗੇ, ਜਿੰਨੇ ਵੀ ਆਹ ਵਾਲੇ ਤੁਹਾਨੂੰ ਸੂਟ ਦਿਖਾਵਾਂਗੇ, ਔਰਗੈਂਜ਼ਾ ਦਾ ਹੀ ਦੁਪੱਟਾ ਹੋਏਗਾ, ਔਰਗੈਂਜ਼ਾ ਦੀ ਹੀ ਸ਼ਰਟ ਰਹੇਗੀ ਜੀ। ਔਰਗੈਂਜ਼ਾ ਦਾ ਸੂਟ ਹੋਏਗਾ, ਇਹ ਵੀ ਜਿਹੜਾ ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਏਗਾ ਸ਼ਰਟ ਤੇ ਪਲੱਸ ਜਿਹੜਾ ਦੁਪੱਟੇ ਤੇ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਆ ਕੰਮ ਕੀਤਾ ਹੋਏਗਾ, ਕਾਫੀ ਕਲਰ ਕਲੈਕਸ਼ਨ ਹੈ ਇਹਦੇ ਵਿੱਚ।
ਠੀਕ ਹੈ ਜੀ। ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਕਲਰ ਕਲੈਕਸ਼ਨ ਅਵੇਲੇਬਲ ਹੈ ਆਪਣੇ ਕੋਲ। ਬਹੁਤ ਸੋਹਣੇ ਲਾਈਟ ਜਿਹੇ ਡੀਸੈਂਟ ਜਿਹੇ ਕਲਰ ਹੈਗੇ ਆ ਜੀ। ਠੀਕ ਹੈ ਜੀ। ਜਿਹੜੀਆਂ ਗਰਲਿਸ਼ ਲੁੱਕ ਵਾਲੇ ਆ, ਜਦੋਂ ਤੁਸੀਂ ਇਹ ਸੂਟ ਵੇਅਰ ਕਰੋਗੇ ਤਾਂ ਤੁਸੀਂ ਗਰਲਿਸ਼ ਲੁੱਕ ਵਾਲੀ ਤੁਹਾਨੂੰ ਇਹਦੇ ਵਿੱਚ ਲੁੱਕ ਨਿਕਲ ਕੇ ਆਏਗੀ। ਬਹੁਤ ਸੋਹਣੀ ਗਰਲਿਸ਼ ਜਿਹੀ ਲੁੱਕ ਨਿਕਲ ਕੇ ਆਏਗੀ ਅਗਰ ਤੁਸੀਂ ਸੂਟ ਵੇਅਰ ਕਰੋਗੇ ਤਾਂ। ਠੀਕ ਹੈ ਜੀ। ਬਾਕੀ ਜੀ ਬਹੁਤ ਸੋਹਣੇ ਜਦੋਂ ਰੈਡੀ ਹੋਣਗੇ ਸੂਟ ਤਾਂ ਬਹੁਤ ਸੋਹਣੇ ਲੱਗਣਗੇ। ਇਹਨਾਂ ਵਿੱਚ ਵੀ ਤੁਸੀਂ ਕਲਰ ਸਿਲੈਕਟ ਕਰੀ ਚਲੋ, ਪ੍ਰਿੰਟ ਕਰੀ ਚਲੋ, ਜਿਹੜਾ ਵੀ ਤੁਹਾਨੂੰ ਕਲਰ ਲਾਈਕ ਪਸੰਦ ਆਉਂਦਾ ਆ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਆ ਜਿਹੜਾ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਵੀ ਨੈਕ ਵਾਲੇ ਜੀ। ਨੈਕਸਟ ਆ cotton ਦੇ ਵਿੱਚ ਸੂਟ ਹੋਣਗੇ, ਆਲ ਓਵਰ ਸੂਟ ਹੋਣਗੇ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੋਏਗਾ ਇਹਨਾਂ ਦੇ। ਠੀਕ ਹੈ ਜੀ। ਦੁਪੱਟਾ ਖੁੱਲ੍ਹਾ ਡੁੱਲਾ, 2.5 ਮੀਟਰ ਦੀ ਕੱਟ ਰਹੇਗੀ, 2.5 ਮੀਟਰ ਦਾ ਹੀ ਹੋਏਗਾ ਤੇ ਆਲ ਓਵਰ 5 ਮੀਟਰ ਸੂਟ ਰਹੇਗਾ। ਬਹੁਤ ਸੋਹਣੇ ਹੋਣਗੇ ਵੀ ਸੂਟ ਜੀ, ਨਾਲ ਦੁਪੱਟੇ ਬਹੁਤ ਵਧੀਆ ਲੱਗਣਗੇ ਜੀ। ਜਦੋਂ ਇਹ ਰੈਡੀ ਹੋਣਗੇ, ਅਗਰ ਤੁਸੀਂ ਕੋਈ ਲੈਸ਼ ਵਗੈਰਾ ਲਗਵਾ ਕੇ ਇਹਨਾਂ ਨੂੰ ਰੈਡੀ ਕਰਵਾਉਂਦੇ ਤਾਂ ਬਹੁਤ ਸੋਹਣੇ ਬਣਨਗੇ ਜੀ। ਬਾਕੀ ਜੀ ਧੰਨਵਾਦ।